ਵਾਲਮੀਕੀ ਕ੍ਰਾਂਤੀ ਸੈਨਾ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਟਾਲਾ ਦੇ ਫੁਹਾਰਾ ਚੌਂਕ ਤੋਂ ਤਹਿਸੀਲ ਬਟਾਲਾ ਤੱਕ ਰੋਸ ਮਾਰਚ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਤਹਿਸੀਲਦਾਰ ਨੂੰ ਮਿਲਦੇ ਹੋਏ ਪੰਜਾਬ ਸਰਕਾਰ ਦੇ ਨਾਮ ਮੰਗ ਪੱਤਰ ਵੀ ਸੌਂਪਿਆ ਗਿਆ। ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦੱਸਿਆ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਵਸਦੇ ਜੋ ਲਾਲ ਲਕੀਰ ਵਾਲੇ ਘਰ ਹਨ, ਉਹਨਾਂ ਘਰਾਂ ਦੀਆਂ ਪੱਕੀਆਂ ਰਜਿਸਟਰੀਆਂ ਕਰਕੇ ਮਾਲਕਾਨਾ ਹੱਕ ਦਿੱਤੇ ਜਾਣ ਅਤੇ ਇਹ ਰਜਿਸਟਰੀਆਂ ਸਰਕਾਰੀ ਅਦਾਰਿਆਂ ਦੇ ਵਿੱਚ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ, ਤਾਂ ਜੋ ਜ਼ਰੂਰਤ ਪੈਣ ਤੇ ਉਹਨਾਂ ਘਰਾਂ ਤੇ ਹਰ ਸਰਕਾਰੀ ਸਹੂਲਤ ਲੈ ਸਕਣ ਅਤੇ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਅਧਿਆਪਕ ਪੂਰੇ ਕੀਤੇ ਜਾਣ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਸਰਕਾਰੀ ਸਕੂਲ ਐਸੇ ਹਨ ਜਿਨ੍ਹਾਂ ਵਿੱਚ ਪੜ੍ਹਨ ਵਾਲੇ ਬੱਚੇ ਤਾਂ ਹਨ, ਪਰੰਤੂ ਪੜ੍ਹਾਉਣ ਵਾਲੇ ਟੀਚਰਾਂ ਦੀ ਗਿਣਤੀ ਬਹੁਤ ਘੱਟ ਹੈ, ਜਿਸ ਕਰਕੇ ਸਕੂਲ ਬੰਦ ਹੋਣ ਦੀ ਤਾਦਾਦ 'ਤੇ ਹਨ। ਪੰਜਾਬ ਅੰਦਰ ਗਰੀਬ ਦਿਨ ਪ੍ਰਤੀ ਦਿਨ ਗਰੀਬ ਹੁੰਦਾ ਜਾ ਰਿਹਾ ਹੈ ਅਤੇ ਕਿਉਂਕਿ ਇੰਨੀ ਮਹਿੰਗਾਈ ਵਿੱਚ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ, ਇਸ ਲਈ ਚਾਹੇ ਉਹ ਪਰਸਨਲ ਲੋਨ ਹੋਵੇ ਜਾਂ ਸਰਕਾਰੀ ਲੋਨ ਹੋਵੇ, ਪਰਿਵਾਰ ਦੇ ਲੱਖ ਰੁਪਏ ਤੱਕ ਦੇ ਕਰਜ਼ੇ ਮਾਫ ਕੀਤੇ ਜਾਣ।
ਦੇਖੋ ਜੀ, ਸਾਡੀਆਂ ਜਿਹੜੀਆਂ ਮੁੱਖ ਚਾਰ ਮੰਗਾਂ ਵਾ, ਅੱਜ ਦਾ ਜੋ ਮੰਗ ਪੱਤਰ ਆ ਅਸੀਂ ਜਿਹੜਾ ਉਹ ਪ੍ਰਸ਼ਾਸਨ ਦੇ ਥਰੂ ਪੰਜਾਬ ਸਰਕਾਰ ਨੂੰ ਭੇਜਿਆ ਵਾ ਔਰ ਉਹਦੇ ਵਿੱਚ ਅਸੀਂ ਚਾਰ ਮੁੱਖ ਮੰਗਾਂ ਆਪਣੀਆਂ ਰੱਖੀਆਂ। ਸਾਡੀ ਪਹਿਲੀ ਮੰਗ ਆ ਵੀ ਜਿਹੜੇ ਲਾਲ ਲਕੀਰ ਦੇ ਅੰਦਰ ਘਰ ਆਉਂਦੇ, ਚਾਹੇ ਉਹ ਪਿੰਡਾਂ ਵਿੱਚ ਆ, ਚਾਹੇ ਉਹ ਸ਼ਹਿਰਾਂ ਵਿੱਚ ਆ, ਉਹ ਜਿਹੜੇ ਆ ਸਰਕਾਰ ਉਹਨਾਂ ਦੀਆਂ ਪੱਕੀਆਂ ਰਜਿਸਟਰੀਆਂ ਕਰਕੇ ਲੋਕਾਂ ਨੂੰ ਜਿਹੜੇ ਮਾਲਕਾਨਾ ਹੱਕ ਦੇਵੇ ਤਾਂ ਕਿ ਉਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਔਰ ਉਹ ਰਜਿਸਟਰੀਆਂ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਵਿੱਚ ਜਿਹੜਾ ਉਹਨਾਂ ਨੂੰ ਵਰਤਿਆ ਜਾ ਸਕੇ। ਔਰ ਦੂਜੀ ਮੰਗ ਅਸੀਂ ਰੱਖੀ ਆ ਵੀ ਜਿਹੜੇ ਸਰਕਾਰੀ ਸਕੂਲ ਆ, ਖਾਸ ਕਰਕੇ ਪਿੰਡਾਂ ਕਸਬਿਆਂ ਦੇ ਅੰਦਰ ਜਿਹੜੇ ਸਰਕਾਰੀ ਸਕੂਲ ਆ, ਉਹਨਾਂ ਦੇ ਵਿੱਚ ਬੱਚੇ ਤਾਂ ਪੜ੍ਹਨ ਵਾਲੇ ਬਹੁਤ ਆ, ਪਰ ਪੜ੍ਹਾਉਣ ਵਾਲੇ ਟੀਚਰਾਂ ਦੀ ਬਹੁਤ ਘਾਟ ਆ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ, ਉਹਨਾਂ ਤੋਂ ਮੰਗ ਕਰਦੇ ਆ ਕਿ ਹਰ ਸਰਕਾਰੀ ਸਕੂਲ 'ਚ ਜੇ ਪ੍ਰਾਇਮਰੀ ਸਕੂਲ ਆ ਤਾਂ ਉੱਥੇ ਘੱਟੋ ਘੱਟ ਪੰਜ ਕਲਾਸਾਂ ਉੱਥੇ ਬੱਚਿਆਂ ਦੀਆਂ ਲੱਗਦੀਆਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ। ਉਹਨਾਂ ਟੀਚਰ ਉਹਨਾਂ ਸਕੂਲਾਂ ਦੇ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ, ਹਰ ਕਲਾਸ ਨੂੰ ਇੱਕ ਟੀਚਰ ਦਿੱਤਾ ਜਾ ਸਕੇ ਤਾਂ ਕਿ ਜਿਹੜੇ ਬੱਚੇ ਆ ਉਹ ਵਧੀਆ ਪੜ੍ਹਾਈ ਕਰਕੇ ਤਾਂ ਵਧੀਆ ਜਿਹੜਾ ਆਪਣਾ ਭਵਿੱਖ ਸਵਾਰ ਸਕਣ। ਔਰ ਸਾਡੀ ਤੀਜੀ ਮੰਗ ਸਰਕਾਰ ਅਗਾੜੀ ਇਹ ਆ ਬਈ ਗਰੀਬ ਜਿਹੜਾ ਦਿਨ ਪ੍ਰਤੀ ਗਰੀਬ ਹੁੰਦਾ ਜਾ ਰਿਹਾ ਔਰ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਬਹੁਤ ਸਾਰੇ ਹੀ ਹਰ ਪਰਿਵਾਰ ਨੇ ਜਿਹੜਾ ਵਾ ਉਹ ਕਿਸੇ ਨੇ ਪ੍ਰਾਈਵੇਟ ਲੋਨ ਲਿਆ ਹੋਇਆ, ਕਿਸੇ ਨੇ ਸਰਕਾਰੀ ਲੋਨ ਲਿਆ ਹੋਇਆ, ਪਰਸਨਲ ਲੋਨ ਚੱਲਦੇ ਲੋਕਾਂ ਦੇ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਹਰ ਕਮਿਊਨਿਟੀ ਦੇ ਜਿਹੜੇ ਆ ਸਰਕਾਰ ਕਰਜ਼ੇ ਮਾਫ ਕਰ ਰਹੀ ਆ, ਇਸ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਆ ਦੋ ਲੱਖ ਤੱਕ ਜਿਹੜੇ ਹੈਗੇ ਉਹ ਕਰਜ਼ੇ ਮਾਫ ਕੀਤੇ ਜਾਣ। ਔਰ ਚੌਥੀ ਮੰਗ ਸਾਡੀ ਇਹ ਆ ਵੀ ਕਾਫੀ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਦੇ ਜਿਹੜੇ ਆ ਨੀਲੇ ਕਾਰਡ, ਜਿਨ੍ਹਾਂ ਤੇ ਦੋ ਰੁਪਏ ਕਿਲੋ ਕਣਕ ਮਿਲਦੀ ਸੀਗੀ, ਉਹ ਕੱਟ ਦਿੱਤੇ ਗਏ ਨੇ ਔਰ ਕਾਫੀ ਅਰਸਾ ਬੀਤ ਗਿਆ, ਪਰ ਹਜੇ ਤੱਕ ਜਿਹੜੇ ਆ ਲੋਕਾਂ ਦੇ ਕਾਰਡ ਰੀਨਿਊ ਨਹੀਂ ਹੋਏ, ਕਾਰਡ ਨਹੀਂ ਬਣੇ। ਸੋ ਅਸੀਂ ਪੰਜਾਬ ਸਰਕਾਰ ਅਗਾੜੀ ਇਹ ਮੰਗ ਰੱਖਦੇ ਹਾਂ ਕਿ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਕੋਲ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ, ਉਹਨਾਂ ਦੇ ਜਿਹੜੇ ਕੱਟੇ ਹੋਏ ਕਾਰਡ ਆ ਦੁਬਾਰਾ ਰੀਨਿਊ ਕਰਕੇ ਲੋਕਾਂ ਨੂੰ ਜਿਹੜੀ ਆ ਸਰਕਾਰੀ ਕਣਕ ਜਿਹੜੀ ਆ ਮਿਲਦੀ ਆ, ਰਾਸ਼ਨ ਜਿਹੜਾ ਉਹ ਮੁਹੱਈਆ ਕਰਾਇਆ ਜਾਵੇ।
ਇਹ ਕੀ ਵਿਸ਼ਵਾਸ ਕੀ ਦਿੱਤਾ ਗਿਆ ਤੁਹਾਨੂੰ?
ਅੱਜ ਅਸੀਂ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮਿਲਿਆ, ਉਹਨਾਂ ਮੰਗ ਪੱਤਰ ਦਿੱਤਾ। ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡਾ ਮੰਗ ਪੱਤਰ ਵਾਇਆ ਡੀਸੀ ਦਫ਼ਤਰ ਤੋਂ ਜਿਹੜਾ ਹੈਗਾ ਵਾ ਉਹ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ ਜਾਊਗਾ ਔਰ ਜਿਹੜੀਆਂ ਤੁਹਾਡੀਆਂ ਮੰਗਾਂ ਵਾ ਉਹ ਜੈਨੂਅਨ ਆ, ਕਹਿੰਦੇ ਵੀ ਉਹ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣਗੀਆਂ।
ਜੇ ਨਹੀਂ ਸੁਣਵਾਈ ਹੁੰਦੀ ਤੇ ਫਿਰ?
ਦੇਖੋ ਜੀ, ਅੱਜ ਸਾਡਾ ਪਹਿਲਾ ਮੰਗ ਪੱਤਰ ਆ। ਅਸੀਂ ਚਾਹੁੰਦੇ ਆ ਕਿ ਸਰਕਾਰ ਜੇ ਇਸ ਮਸਲਿਆਂ ਦੇ ਉੱਤੇ ਗੌਰ ਕਰੇ ਔਰ ਤੁਹਾਡਾ ਸਾਰਾ ਮੀਡੀਆ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਡੇ ਥਰੂ ਜਿਹੜਾ ਉਹ ਸਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਜਿਹੜੀ ਜਲਦੀ ਪਹੁੰਚੇਗੀ। ਔਰ ਅਗਰ ਸਰਕਾਰ ਇਹਨਾਂ ਮੰਗਾਂ ਨੂੰ ਅਣਗੌਲਿਆ ਕਰਦੀ ਆ ਤਾਂ ਅਸੀਂ ਫਿਰ ਇਕੱਲਾ ਅੱਜ ਬਟਾਲੇ ਆਏ ਆ ਤੇ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਰੀਬ ਸਮਾਜ ਨੂੰ ਨਾਲ ਲੈ ਕੇ ਜਿਹੜਾ ਉਹ ਪ੍ਰਦਰਸ਼ਨ ਕਰਾਂਗੇ।
ਅ, ਇਹਨਾਂ ਦੀ ਯੂਨੀਅਨ ਵੱਲੋਂ ਚਾਰ ਮੇਨ ਮੰਗਾਂ ਰੱਖੀਆਂ ਗਈਆਂ, ਜਿਹਦੇ ਵਿੱਚ ਉਹ ਕਹਿੰਦੇ ਵੀ ਲਾਲ ਲਕੀਰ ਦੇ ਜਿਹੜੇ ਵਿੱਚ ਮਕਾਨ ਆਉਂਦੇ ਆ, ਉਹਨਾਂ ਦੀ ਰਜਿਸਟਰੀ ਪੱਕੀ ਕੀਤੀ ਜਾਵੇ। ਇਹਨਾਂ ਨੂੰ ਕੁਝ ਲੋਨ ਚਾਹੁੰਦੇ ਆ ਵੀ ਲੋਨ ਦੀ ਮਾਫੀ ਹੋਈ ਜਾਵੇ। ਤੀਜੇ ਨੀਲੇ ਕਾਰਡ ਹੈ, ਉਹਨਾਂ ਦੇ ਪ੍ਰਤੀ ਚਾਹੁੰਦੇ ਆ ਵੀ ਉਹ ਮਿਲਣ ਜਿਹੜੇ ਗਰੀਬ ਪਰਿਵਾਰ ਹੈ। ਤੇ ਚੌਥਾ ਇਹ ਚਾਹੁੰਦੇ ਆ ਵੀ ਸਕੂਲ ਵਿੱਚ ਟੀਚਰਾਂ ਰੱਖੇ ਜਾਣ ਤਾਂ ਕਿ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦਿੱਤੀ ਜਾਵੇ। ਇਹਨਾਂ ਦੀ ਚਾਰੋਂ ਮੰਗਾਂ ਅਸੀਂ ਕੰਸੀਡਰ ਕਰਾਂਗੇ ਤੇ ਅਸੀਂ ਡੀਸੀ ਆਫਿਸ ਨੂੰ ਭੇਜਾਂਗੇ ਤੇ ਉਹ ਡੀਸੀ ਆਫਿਸ ਰਾਹੀਂ ਪੰਜਾਬ ਸਰਕਾਰ ਨੂੰ ਪਹੁੰਚ ਜਾਏਗੀ, ਤਾਂ ਕਿ ਇਹਨਾਂ ਦੀ ਮੰਗਾਂ, ਜੋ ਵੀ ਇਹਨਾਂ ਨੂੰ ਪ੍ਰੋਬਲਮਸ ਆ ਰਹੀਆਂ, ਉਹਨਾਂ ਦਾ ਸੋਲੂਸ਼ਨ ਜਲਦੀ ਤੋਂ ਜਲਦੀ ਹੋ ਸਕੇ।
ਸਰ, ਇਹ ਮੰਗ ਪੱਤਰ ਪਹੁੰਚੇਗਾ ਸਰਕਾਰ ਤੱਕ ਕਿ ਇਹ ਟੇਬਲ ਥੱਲੇ ਰਹਿ ਜਾਏਗਾ ਜੀ?
ਨਹੀਂ, ਇਹ ਜੇ ਹੁਣ ਸਾਡੇ ਕੋਲ ਆਇਆ, ਤੁਹਾਡੀ ਮੀਡੀਆ ਰਾਹੀਂ ਤੁਸੀਂ ਦਿਖਾ ਰਹੇ ਹੋ, ਮੀਡੀਆ ਸਾਰੀ ਤਰਫ ਹੈ। ਜੇ ਅਸੀਂ ਨਹੀਂ ਪਹੁੰਚਾਵਾਂਗੇ ਤਾਂ ਅਸੀਂ ਕਸੂਰਵਾਰ ਹੋਵਾਂਗੇ ਨਾ। ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਪਹੁੰਚਾਵਾਂਗੇ।